ਔਰ ਪਿੰਡ ਭਰੋ ਮਜਾਰਾ ਤੁਸੀਂ ਦੇਖ ਪਾ ਰਹੇ ਹੋ, ਇੱਥੇ ਵੀ ਜਿਹੜਾ ਆ ਕਾਫੀ ਵੱਡੇ ਪੱਧਰ ਤੇ ਅਟੁੱਟ ਲੰਗਰ ਵਰਤਾਇਆ ਜਾ ਰਿਹਾ ਆ ਔਰ ਰੂਟ ਨੂੰ ਵੀ ਡਿਵਾਈਡ ਕੀਤਾ ਜਾ ਰਿਹਾ ਆ ਔਰ ਰੂਟ ਨੂੰ ਡਿਵਾਈਡ ਕੀਤਾ ਜਾ ਰਿਹਾ ਆ। ਤੁਸੀਂ ਸੇਵਾਦਾਰ ਜਿਹੜੇ ਆ, ਉਹ ਬਖੂਬੀ ਸੇਵਾ ਜਿਹੜੀ ਆ ਉਹ ਨਿਭਾ ਪਾ ਰਹੇ ਨੇ।
ਸਰਦਾਰ ਤਰਸੇਮ ਸਿੰਘ ਜੀ ਮੋਰਾਵਾਲੀ ਵਾਲੇ।
ਕਿਉਂਕਿ ਲੱਖਾਂ ਦੀ ਤਾਦਾਦ ਦੇ ਵਿੱਚ ਇੱਥੇ ਜਿਹੜੇ ਆ ਉਹ ਸ਼ਰਧਾਲੂ ਆਉਂਦੇ ਨੇ।
ਆਪਣੀ ਢਾਡੀ ਵਾਰਾਂ ਰਾਹੀਂ ਨਿਹਾਲ ਕਰਨਗੇ।
ਲੱਖਾਂ ਦੀ ਤਾਦਾਦ ਵਿੱਚ ਸ਼ਰਧਾਲੂ ਆਉਂਦੇ ਨੇ।
ਕੁਲਵੰਤ ਸਿੰਘ ਜੀ ਹੀਰ ਸਾਹਿਬ, ਸਾਡੇ ਵੱਡੇ ਭਾਈ ਸਾਹਿਬ, ਐਸਐਸਪੀ ਸਾਹਿਬ, ਉਹਨਾਂ ਨੂੰ ਮੈਂ ਬੇਨਤੀ ਕਰਾਂ ਕਿ ਦੋ
ਔਰ ਦੇਖ ਪਾ ਰਹੇ ਹੋ। ਔਰ ਇੱਧਰ ਕਾਫੀ ਵੱਡੇ ਪੱਧਰ ਤੇ ਜਿਹੜਾ ਆ ਉਹ ਲੰਗਰ ਵਰਤਾਇਆ ਜਾ ਰਿਹਾ ਆ ਔਰ ਸੇਵਾਦਾਰਾਂ ਵੱਲੋਂ ਸੇਵਾ ਕੀਤੀ ਜਾ ਰਹੀ ਆ।
ਸਾਡੇ ਬਹੁਤ ਹੀ ਸ੍ਰੀ ਨਾਮ ਕਮਲ ਰਾਜਾ ਸਾਹਿਬ ਜੀ ਦੇ ਅਨੇਕਾਂ ਹੀ ਨਗਮੇ।
ਔਰ ਥਾਂ ਥਾਂ ਤੇ ਜਿਹੜੇ ਆ ਅਟੁੱਟ ਲੰਗਰ ਇਹ 85ਵੀਂ ਬਰਸੀ ਤੇ ਵਰਤਾਏ ਜਾ ਰਹੇ ਨੇ। ਔਰ ਸਾਡੀ ਕੋਸ਼ਿਸ਼ ਹੈਗੀ ਆ ਕਿ ਤੁਹਾਨੂੰ ਬੰਗਿਆਂ ਤੱਕ ਜਿਹੜੀ ਆ ਪੂਰੀ ਦੀ ਪੂਰੀ ਕਵਰੇਜ ਜਿਹੜੀ ਆ, ਔਰ ਇੱਥੇ ਵੀ ਤੁਸੀਂ ਦੇਖ ਪਾ ਰਹੇ ਹੋ ਅਟੁੱਟ ਲੰਗਰ ਜਿਹੜਾ ਆ ਉਹ ਵਰਤਾ ਰਹੇ ਨੇ। ਸਾਡੀ ਹਮੇਸ਼ਾ ਦਰਬਾਰ ਰਾਜਾ ਸਾਹਿਬ ਜੀ ਦਾ ਵੀ ਬਣਾਇਆ ਹੋਇਆ ਆ ਔਰ ਜਿੱਥੇ ਉੱਥੇ ਪ੍ਰਸ਼ਾਦਾ ਛਕਾਇਆ ਜਾ ਰਿਹਾ ਆ, ਉੱਥੇ ਹੀ ਠੰਡੇ ਮਿੱਠੇ ਜਲ ਦੀ ਛਬੀਲ ਵੀ ਲਗਾਈ ਗਈ ਹੈ। ਔਰ ਤੁਸੀਂ ਦੇਖ ਪਾ ਰਹੇ ਹੋ, ਸਾਡੀ ਕੋਸ਼ਿਸ਼ ਰਹੇਗੀ ਕਿ ਬੰਗਿਆਂ ਤੱਕ ਜਿੰਨੇ ਵੀ ਅਟੁੱਟ ਲੰਗਰ ਵਰਤਾਏ ਜਾ ਰਹੇ ਨੇ, ਉਹ ਤੁਹਾਨੂੰ ਆਪਣੇ ਇਸ ਚੈਨਲ ਦੇ ਉੱਪਰ ਜਿਹੜੇ ਆ ਦਿਖਾਏ ਜਾਣ। ਔਰ ਹਰ ਵਰਗ ਜਿਹੜਾ ਆ ਇਸ ਮੌਕੇ ਦੇ ਉੱਪਰ ਪਹੁੰਚਦੇ ਆ ਔਰ ਜਿੱਥੇ ਛਬੀਲ ਲਗਾਈ ਗਈ ਆ ਔਰ ਅਟੁੱਟ ਲੰਗਰ ਵਰਤਾਇਆ ਜਾ ਰਿਹਾ, ਉੱਥੇ ਹੀ ਚਾਹ ਪਕੌੜਿਆਂ ਦਾ ਲੰਗਰ ਵੀ ਜਿਹੜਾ ਆ ਇਸ ਪਿੰਡ ਦੇ ਵਿੱਚ ਜਿਹੜਾ ਆ ਲਗਾਇਆ ਗਿਆ ਹੈ। ਸਾਡੀ ਕੋਸ਼ਿਸ਼ ਰਹਿੰਦੀ ਆ ਕਿ ਤੁਹਾਨੂੰ ਅਸੀਂ ਆਪਣੇ ਇਸ ਚੈਨਲ ਦੇ ਉੱਪਰ ਦਿਖਾਈਏ ਔਰ ਕੋਸ਼ਿਸ਼ ਕਰੀਦੀ ਆ ਕਿ ਬੰਗਿਆਂ ਤੱਕ ਜਿਹੜਾ ਆ ਤੁਹਾਨੂੰ ਜਿੰਨੇ ਵੀ ਅਟੁੱਟ ਲੰਗਰ ਵਰਤਾਏ ਜਾ ਰਹੇ ਨੇ, ਉਹ ਤੁਹਾਨੂੰ ਇਸ ਆਪਣੇ ਚੈਨਲ ਤੇ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਆ। ਔਰ ਚਾਹ ਪਕੌੜਿਆਂ ਦਾ ਲੰਗਰ ਜਿਹੜਾ ਆ ਉਹ ਤੁਸੀਂ ਦੇਖ ਪਾ ਰਹੇ ਹੋ। ਔਰ ਇੱਧਰ ਵਾਹ ਵਾਹ ਕਮਾਲ, ਮੋਟਰ ਹੀ ਚਲਾਈ ਹੋਈ ਆ, ਕਿਉਂਕਿ ਲੱਖਾਂ ਦੀ ਤਾਦਾਦ ਦੇ ਵਿੱਚ ਜਿਹੜੇ ਸੰਗਤ ਆ, ਸ਼ਰਧਾਲੂ ਜਿਹੜੇ ਆ, ਉਹ ਰਾਜਾ ਸਾਹਿਬ ਜੀ ਦੇ ਦਰਬਾਰ ਤੇ ਇੱਥੇ ਆਉਂਦੇ ਨੇ ਔਰ ਮੋਟਰ ਹੀ ਚਲਾਈ ਹੋਈ ਆ। ਵਾਕਿਆ ਇਹ ਤੋਂ ਬਿਨਾਂ ਗੱਲ ਵੀ ਨਹੀਂ ਬਣਨੀ, ਕਿਉਂਕਿ ਬਰਤਨਾਂ ਦੀ ਸੇਵਾ ਵੀ ਜਿਹੜੀ ਆ ਉਹ ਇੱਧਰ ਨਿਭਾਈ ਜਾ ਰਹੀ ਹੈ। ਔਰ ਲਗਾਤਾਰ 3 ਦਿਨ ਤੋਂ ਜਿਹੜਾ ਆ ਸੇਵਾਦਾਰ ਆ ਉਹ ਸੇਵਾ ਨਿਭਾ ਰਹੇ ਨੇ। ਹਰ ਵਰਗ, ਬੱਚੇ, ਬਜ਼ੁਰਗ, ਹਰ ਵਰਗ ਜਿਹੜਾ ਆ ਇਸ ਮੌਕੇ ਤੇ ਜਿੰਨਾ ਕੁ ਵੀ ਜਿਸ ਦੇ ਕੋਲ ਸੇਵਾ ਨਿਭਾ ਹੁੰਦੀ ਆ, ਉਹ ਨਿਭਾਉਂਦੇ ਨੇ। ਚੈਨਲ ਦੀ ਹਮੇਸ਼ਾ ਕੋਸ਼ਿਸ਼ ਰਹੀ ਆ ਕਿ ਤੁਹਾਨੂੰ ਔਰ 4 ਦਿਨ ਦਾ ਇੱਥੇ ਜੋ ਦੱਸਿਆ ਗਿਆ ਆ ਸਾਨੂੰ ਕਿ ਕੱਲ੍ਹ ਵੀ ਇੱਥੇ ਪ੍ਰੋਗਰਾਮ ਇਹ ਲੰਗਰ ਚੱਲੇਗਾ, ਇਹਨਾਂ ਵੱਲੋਂ ਇਹ ਕਿਹਾ ਗਿਆ ਆ। ਔਰ ਤੁਸੀਂ ਦੇਖ ਸਕਦੇ ਆ, ਹਰ ਇੱਕ ਵਿਅਕਤੀ ਜੋ ਆ ਉਹ ਆਪਣੀ ਆਪਣੀ ਸੇਵਾ ਜਿਹੜੀ ਆ, ਜਿਸ ਤਰ੍ਹਾਂ ਵੀ ਹੋ ਰਹੀ ਆ, ਉਹ ਨਿਭਾ ਰਿਹਾ ਆ। ਤੁਸੀਂ ਰਸ਼ ਦੇਖ ਪਾ ਰਹੇ ਹੋ, ਭਾਰੀ ਰਸ਼, ਪਰ ਇੰਨਾ ਲੱਖਾਂ ਦੀ ਤਾਦਾਦ ਦੇ ਵਿੱਚ ਸੰਗਤ ਹੋਣ ਦੇ ਬਾਵਜੂਦ ਵੀ ਰੂਟ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਵੀ ਸਮੱਸਿਆ ਨਹੀਂ ਆ ਰਹੀ ਹੈਗੀ ਔਰ ਬਿਲਕੁਲ ਹੀ ਸ਼ਾਂਤੀਪੂਰਵਕ ਜਿਹੜਾ ਆ ਇਹ ਬਰਸੀ ਜਿਹੜੀ ਆ ਮਨਾਈ ਜਾ ਰਹੀ ਹੈਗੀ ਆ। ਔਰ ਲੱਖਾਂ ਦੀ ਤਾਦਾਦ ਵਿੱਚ ਜਿਹੜੇ ਸ਼ਰਧਾਲੂ ਹੈ ਇਸ ਮੌਕੇ ਤੇ ਪਹੁੰਚਦੇ ਨੇ। ਔਰ ਸਾਡੀ ਹਮੇਸ਼ਾ ਕੋਸ਼ਿਸ਼ ਹੈ ਕਿ ਸਾਰੇ ਪਾਸੇ ਜਿਹੜੇ ਆ ਕਿ ਆਪਣੇ ਇਸ ਚੈਨਲ ਦੇ, ਇੱਥੇ ਕਾਹਦਾ ਲਗਾਇਆ ਹੈ ਜੀ?
ਕੁਲਫੀਆਂ ਦਾ ਲੰਗਰ ਹੈ।
ਵਾਹ ਜੀ ਵਾਹ, ਕੁਲਫੀਆਂ ਦਾ ਲੰਗਰ ਵੀ ਲਗਾਇਆ ਹੋਇਆ, ਤਾਂ ਜੋ ਬੱਚੇ ਵੀ ਜਿਹੜੇ ਹੈਗੇ ਆ ਉਹਨਾਂ ਲਈ ਵੀ, ਹਰ ਵਰਗ ਲਈ ਜਿਹੜਾ ਆ ਕਿ ਲੰਗਰ ਜਿਹੜਾ ਇਹ ਲਗਾਇਆ ਜਾਂਦਾ ਹੈ। Nawanshahr Doaba YouTube channel ਤੋਂ ਚੀਫ ਐਡੀਟਰ ਕੈਂਥ ਕਰਚਾ ਦੀ ਵਿਸ਼ੇਸ਼ ਰਿਪੋਰਟ। ਸਕਦੇ ਆ ਕਿ ਸੋਤਰਾ ਪਿੰਡ ਵੱਲੋਂ ਜਿਹੜਾ ਆ ਇੱਥੇ ਅਟੁੱਟ ਲੰਗਰ ਜਿਹੜਾ ਉਹ ਲਗਾਇਆ ਗਿਆ ਆ। ਔਰ ਸਾਡੀ ਕੋਸ਼ਿਸ਼ ਰਹਿੰਦੀ ਆ, ਬੰਗਿਆਂ ਦੇ ਲਾਗੇ ਜਿਹੜਾ ਮੋੜ ਹੈਗਾ ਆ, ਉੱਥੇ ਫਲ ਫਰੂਟ ਦਾ ਜਿਹੜਾ ਲੰਗਰ ਆ। ਔਰ ਸੇਵਾਦਾਰ ਤੁਸੀਂ ਦੇਖ ਪਾ ਰਹੇ ਹੋ, ਬਖੂਬੀ ਸੇਵਾ ਜਿਹੜੀ ਆ ਉਹ ਨਿਭਾ ਰਹੇ ਨੇ। ਸੋਤਰਾ ਪਿੰਡ ਵੱਲੋਂ ਜਿਹੜਾ ਆ ਇਹ ਕਿਹਾ ਗਿਆ ਆ ਕਿ ਲੰਗਰ ਜਿਹੜਾ ਆ ਇਹ ਲਗਾਇਆ ਗਿਆ ਹੈ। ਔਰ ਸਾਡੀ ਕੋਸ਼ਿਸ਼ ਰਹੀ ਆ ਕਿ ਬੰਗਿਆਂ ਤੱਕ ਜਿੰਨੇ ਵੀ ਜਿਸ ਜਗ੍ਹਾ ਵੀ ਜੋ ਵੀ ਅਟੁੱਟ ਲੰਗਰ ਵਰਤਾਏ ਜਾ ਰਹੇ ਨੇ, ਉਹ ਤੁਹਾਨੂੰ ਅਸੀਂ ਆਪਣੇ ਇਸ ਚੈਨਲ ਦੇ ਉੱਪਰ ਦਿਖਾਈਏ, ਕਿਉਂਕਿ ਜਿੰਨੇ ਵੀ ਚੈਨਲ ਹੁੰਦੇ ਆ, ਉਹ ਅੰਦਰਲਾ ਦ੍ਰਿਸ਼ ਤੇ ਸਾਰਾ ਦਿਖਾਲਦੇ ਨੇ, ਪਰ ਬਾਹਰ ਜਿਹੜੇ ਲੰਗਰ ਲਗਾਏ ਹੁੰਦੇ ਨੇ ਉਹਨਾਂ ਨੂੰ ਕੋਈ ਵੀ ਚੈਨਲ ਆਪਣੇ ਜਗ੍ਹਾ ਨਹੀਂ ਦਿੰਦਾ। ਪਰ Nawanshahr Doaba YouTube channel ਹੀ ਇੱਕ ਅਜਿਹਾ ਚੈਨਲ ਹੈ ਜੋ ਹਰ ਸਾਲ ਤੁਹਾਨੂੰ ਜਿੰਨੇ ਵੀ ਰਾਜਾ ਸਾਹਿਬ ਜੀ ਦੇ ਪ੍ਰੋਗਰਾਮ ਹੁੰਦੇ ਨੇ, ਉਹ ਤੁਹਾਨੂੰ ਆਪਣੇ ਇਸ ਚੈਨਲ ਦੇ ਉੱਪਰ ਦਿਖਾਏ ਜਾਂਦੇ ਨੇ। ਵਾਹ, ਪਪੀਤੇ ਦਾ ਲੰਗਰ, ਵਾਕਿਆ ਪੇਟ ਦੇ ਲਈ ਪਪੀਤਾ ਬੜਾ ਵਧੀਆ ਹੁੰਦਾ ਆ। ਔਰ ਤੁਸੀਂ ਦੇਖ ਪਾ ਰਹੇ ਹੋ, ਔਰ ਸੇਵਾਦਾਰਾਂ ਵੱਲੋਂ ਬਖੂਬੀ ਸੇਵਾ ਜਿਹੜੀ ਆ ਉਹ ਨਿਭਾਈ ਜਾ ਰਹੀ ਹੈ। ਬੱਚੇ, ਬਜ਼ੁਰਗ, ਹਰ ਵਰਗ ਜਿਹੜਾ ਆ ਇਸ ਮੌਕੇ ਦੇ ਉੱਪਰ ਜਿਹੜੇ ਆ ਉਹ ਸੇਵਾ ਨਿਭਾ ਰਹੇ ਨੇ। ਸਾਡੀ ਕੋਸ਼ਿਸ਼ ਆ, ਔਰ ਜਿੱਥੇ ਫਲ ਫਰੂਟ ਦਾ ਇਹ ਲੰਗਰ ਆ, ਉੱਥੇ ਹੀ ਛਬੀਲ ਦੇ ਤੌਰ ਦੇ ਉੱਪਰ ਤੁਸੀਂ ਦੇਖ ਪਾ ਰਹੇ ਹੋ। ਔਰ ਦੇਖ ਪਾ ਰਹੇ ਹੋ ਮੋੜ, ਤੁਸੀਂ ਦੇਖ ਪਾ ਰਹੇ ਹੋ ਜਿਹੜਾ ਬੰਗਿਆਂ ਤੋਂ ਮੋੜ ਜਾਂਦਾ ਹੈਗਾ ਸਾਹਲੋਂ ਰੋਡ, ਇੱਥੇ ਢਾਹਾਂ ਪਿੰਡ ਵਾਲਿਆਂ ਵੱਲੋਂ ਵੀ ਜਿਹੜਾ ਆ ਉਹ ਕੋਲਡ ਕਾਫੀ ਦਾ ਸ਼ਾਇਦ ਇੱਥੇ ਵੀ ਲੰਗਰ ਲਗਾਇਆ ਗਿਆ ਆ। ਔਰ ਸਾਡੀ ਕੋਸ਼ਿਸ਼ ਰਹੇਗੀ ਕਿ ਤੁਹਾਨੂੰ ਜਿਹੜਾ ਆ ਔਰ ਹਰ ਵਰਗ ਜਿਹੜਾ ਆ ਉਹ ਸੇਵਾ ਨਿਭਾ ਰਿਹਾ ਆ। ਔਰ ਤੁਸੀਂ ਦੇਖ ਪਾ ਰਹੇ ਹੋ ਕੋਲਡ ਕਾਫੀ ਦਾ ਜਿਹੜਾ ਲੰਗਰ ਆ ਪਿੰਡ ਢਾਹਾਂ, ਇਹਨਾਂ ਵੱਲੋਂ ਜਿਹੜਾ ਇਹ ਲੰਗਰ ਜਿਹੜਾ ਆ ਕੋਲਡ ਕਾਫੀ ਦਾ ਲਗਾਇਆ ਗਿਆ ਹੈ। ਔਰ ਵਾਕਿਆ ਹੀ ਇੱਧਰ ਕੌਫੀ ਜਿਹੜੀ ਆ ਉਹ ਤਿਆਰ ਕੀਤੀ ਜਾ ਰਹੀ ਆ। ਕੌਫੀ ਵੀ ਵਧੀਆ ਕੁਆਲਿਟੀ ਦੀ ਆ, ਨੈਸਲੇ ਨੈਸਕੈਫੇ। ਔਰ ਦੇਖ ਪਾ ਰਹੇ ਹੋ ਹਰ ਜਿਹੜਾ ਵਰਗ ਹੈਗਾ ਉਹ ਬਾਖੂਬੀ ਸੇਵਾ ਜਿਹੜੀ ਆ ਨਿਭਾ ਰਿਹਾ ਆ। ਔਰ ਇਹ ਕੌਫੀ ਤੁਸੀਂ ਦੇਖ ਪਾ ਰਹੇ ਹੋ, ਇੱਧਰ ਕੌਫੀ ਜਿਹੜੀ ਹੈ ਕੋਲਡ ਕਾਫੀ ਹੈ ਜੀ, ਕੋਲਡ ਕਾਫੀ ਜਿਹੜੀ ਆ। ਇਸ ਵਾਰ ਮੈਂ ਦੇਖਿਆ ਆ ਕਿ ਕੋਲਡ ਕਾਫੀ ਦਾ ਜਿਹੜਾ ਲੰਗਰ ਹੈਗਾ ਉਹ ਤਕਰੀਬਨ ਕਾਫੀ ਜ਼ਿਆਦਾ ਲੱਗੇ ਨੇ। ਵੈਸੇ ਗਰਮੀ ਦਾ ਮੌਸਮ ਹੈਗਾ ਆ, ਕੋਲਡ ਕਾਫੀ ਜਿਹੜੀ ਆ ਉਹ ਕੰਮ ਕਰਦੀ ਆ। ਸੇਵਾਦਾਰ ਤੁਸੀਂ ਦੇਖ ਪਾ ਰਹੇ ਹੋ ਸੇਵਾ ਨਿਭਾ ਰਹੇ ਨੇ। ਪਿੰਡ ਢਾਹਾਂ, ਇਹਨਾਂ ਵੱਲੋਂ ਜਿਹੜਾ ਕੋਲਡ ਕਾਫੀ ਦਾ ਇਹ ਲੰਗਰ ਲਗਾਇਆ ਗਿਆ। ਇਸ ਵਕਤ ਮੈਂ ਖੜਾ ਆ ਬੰਗਾ ਸ਼ਹਿਰ ਦੇ ਵਿੱਚ ਔਰ ਇੱਧਰ ਤੁਸੀਂ ਦੇਖ ਪਾ ਰਹੇ ਹੋ ਲੰਬੀਆਂ ਲੰਬੀਆਂ ਲਾਈਨਾਂ, ਲੰਬੀਆਂ ਲੰਬੀਆਂ ਕਤਾਰਾਂ ਜਿਹੜੀਆਂ ਨੇ ਔਰ ਸੇਵਾਦਾਰ ਜਿਹੜੇ ਆ ਉਹ ਬਖੂਬੀ ਸੇਵਾ ਜਿਹੜੇ ਆ ਉਹ ਕਰ ਰਹੇ ਨੇ। ਤੁਸੀਂ ਦੇਖ ਪਾ ਰਹੇ ਹੋ Nawanshahr Doaba YouTube channel ਦੇ ਉੱਪਰ ਧੰਨ ਧੰਨ ਰਾਜਾ ਸਾਹਿਬ ਜੀ ਦੀ 85ਵੀਂ ਬਰਸੀ ਦੇ ਉੱਪਰ ਇਹ ਵਿਸ਼ੇਸ਼ ਔਰ ਰੂਟ ਨੂੰ ਵੀ ਡਿਵਾਈਡ ਕੀਤਾ ਜਾ ਰਿਹਾ ਆ। ਔਰ ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਔਰ ਜੋ ਵੀ ਰਾਜਾ ਸਾਹਿਬ ਜੀ ਨੂੰ ਪਿਆਰ ਕਰਦੇ ਨੇ, ਹੁਣ ਦੇਖਣਾ ਇਹ ਆ ਕਿ ਕਿੰਨੇ ਕੁ ਇਸ ਚੈਨਲ ਨੂੰ ਸਬਸਕ੍ਰਾਈਬ ਕਰਦੇ ਨੇ। ਹਰ ਵਿਅਕਤੀ ਆਪਣੀ ਆਪਣੀ ਡਿਊਟੀ ਤੇ ਲੱਗਾ ਹੋਇਆ ਹੈ। ਔਰ ਪੂਨੀਆ ਪਿੰਡ ਤੋਂ ਤੁਸੀਂ ਦੇਖ ਪਾ ਰਹੇ ਹੋ ਇੱਥੇ ਵੀ ਜਿਹੜਾ ਆ ਅਟੁੱਟ ਲੰਗਰ ਵਰਤਾਇਆ ਜਾ ਰਿਹਾ ਆ।
ਸ਼ੇਰ ਨੂੰ ਰੱਖਿਆ ਸਸੋਂ ਬੱਬਰ ਸ਼ੇਰ ਸਿੰਗਲਾਂ ਦੇ ਪਾਤਸ਼ਾਹ
ਧੰਨ ਧੰਨ ਰਾਜਾ ਸਾਹਿਬ ਜੀ ਦੀ 85ਵੀਂ ਬਰਸੀ ਦੇ ਉੱਪਰ ਵਿਸ਼ੇਸ਼
ਵਰਤਾਉਣ ਵਾਲੇ ਨੇ। ਮਹਾਰਾਜ ਨੇ ਵੀ ਕਿਹਾ, ਆਪ ਮੁਕਤ ਮੁਕਤ ਕਰੇ ਸੰਸਾਰ।
ਔਰ ਟੇਬਲ ਲਗਾਏ ਹੋਏ ਨੇ, ਤੁਸੀਂ ਦੇਖ ਪਾ ਰਹੇ ਹੋ।
ਇਹ ਮਹਾਰਾਜ ਨੇ ਵੀ ਕਿਹਾ, ਜਨਮ ਮਰਨ ਦੁਹੂ ਮੈਂ, ਉਹ ਜੰਮਣ ਮਰਨ ਵਿੱਚ ਥੋੜੀ ਆ।
ਛੋਲੇ ਪੂਰੀਆਂ ਦਾ ਲੰਗਰ ਜਿਹੜਾ ਆ ਉਹ ਇਸ ਮੌਕੇ ਤੇ ਲਗਾਇਆ ਗਿਆ ਆ।
ਜਨ ਜੀ ਅਦਾਨ ਦੇ ਭਗਤੀ ਲਾਈਨ ਹਰ ਝੋਲਿਆਂ ਮਲਾਏ।
ਤੁਸੀਂ ਦੇਖ ਪਾ ਰਹੇ ਹੋ Nawanshahr Doaba YouTube ਚੈਨਲ ਤੇ।
ਉਹਨਾਂ ਦੇ ਪਰਛਾਵੇਂ ਵੇਖੇ, ਉਹਨਾਂ ਦੀਆਂ ਫੋਟੋ ਚਰਨਾਂ ਦੇ ਸਰੂਪ ਰੱਖਦੇ ਆ ਤੇ ਜਾਂ ਮੁਖੜੇ ਦੇ, ਉਹਨੀ ਦੋਵਾਂ ਦੇ ਬਹਾਨੇ ਲਾ ਕੇ ਵੱਡੇ ਵੱਡੇ ਨਰੁੱਤਰ ਕਰਕੇ ਰੱਖਦੇ।
ਔਰ ਸੇਵਾਦਾਰ ਜਿਹੜੇ ਆ ਉਹ ਬਖੂਬੀ ਸੇਵਾ ਜਿਹੜੇ ਆ ਨਿਭਾ ਰਹੇ ਨੇ।
ਉਹ ਚਾਹੁੰਦੇ ਸਾਡੇ ਸਰੀਰ ਵੀ ਸੱਚਖੰਡ ਜਾ ਸਕਦੇ।
ਸੇਵਾਦਾਰਾਂ ਵੱਲੋਂ ਸੇਵਾ ਕੀਤੀ ਜਾ ਰਹੀ ਆ। ਹਰ ਵਰਗ ਜਿਹੜਾ ਆ ਬੱਚੇ ਤੋਂ ਲੈ ਕੇ ਬਜ਼ੁਰਗ ਤੱਕ ਹਰ ਵਰਗ ਜਿਹੜਾ ਆ ਉਹ ਜਿਸ ਕੋਲੋਂ ਜਿੰਨੀ ਵੀ ਸੇਵਾ ਨਿਭਾਈ ਜਾ ਰਹੀ ਆ ਉਹ ਕਰ ਰਹੇ ਨੇ।
ਸਾਧ ਸੰਗਤ ਜੀ, ਆਹ ਧਰਤੀ ਤੇ ਰਸੋਖਾਨੇ ਦੇ ਜਗ੍ਹਾ ਦੇ ਭਾਗ ਉਦੇ ਕਰਨੇ ਸੀ, ਸਦਾ ਵਾਸਤੇ ਇਸ ਜਗ੍ਹਾ ਨੂੰ ਪੂਜਣ ਯੋਗ ਬਣਾਉਣਾ ਸੀ, ਤਾਂ ਇਸ ਧਰਤੀ ਦੇ ਉੱਤੇ ਸਮਾਏ ਆ।
ਇਸ ਵਕਤ ਤੁਸੀਂ ਪੂਨੀਆ ਪਿੰਡ ਤੋਂ ਜਿਹੜਾ ਆ ਇਹ ਦੇਖ ਪਾ ਰਹੇ ਹੋ।
ਉਹ ਜਿਹੜੀ ਮਰਜ਼ੀ ਜਗ੍ਹਾ ਨੂੰ ਭਾਗ ਲਾ ਸਕਦੇ ਸਨ, ਮਰਜ਼ੀ ਉਹ ਤੇ ਧੁੱਪੇ ਸਾਹਿਬ ਨੂੰ ਆਏ ਧੁਰ ਦਰਗਾਹ ਨੂੰ
ਔਰ ਢੋਲ ਧਮੱਕੇ ਜਿਹੜੇ ਆ ਤਾਲ ਦੇ ਉੱਪਰ ਬੰਗਾ ਤੋਂ ਤੁਸੀਂ ਦੇਖ ਪਾ ਰਹੇ ਹੋ ਪੂਨੀਆ ਪਿੰਡ, ਪੂਨੀਆ ਦਾ ਜਿਹੜਾ ਬੱਸ ਅੱਡਾ ਆ, ਬੱਸ ਸਟਾਪ ਆ, ਉੱਥੋਂ ਤੁਸੀਂ ਦੇਖ ਪਾ ਰਹੇ ਹੋ।
ਉਹ ਵੀ ਜਾਂਦੇ ਨੇ।
ਔਰ ਛੋਲੇ ਪੂਰੀਆਂ ਦਾ ਜਿਹੜਾ ਲੰਗਰ ਹੈਗਾ ਇਸ ਮੌਕੇ ਤੇ ਵਰਤਾਇਆ ਜਾ ਰਿਹਾ ਆ।
ਔਰ ਸਾਡੀ ਕੋਸ਼ਿਸ਼ ਰਹੀ ਆ ਕਿ ਤੁਹਾਨੂੰ ਔੜ ਤੋਂ ਲੈ ਕੇ ਬੰਗਾ ਤੱਕ ਜਿੰਨੇ ਵੀ ਅਤੁੱਟ ਲੰਗਰ ਵਰਤਾਏ ਜਾ ਰਹੇ ਨੇ, ਉਹ ਤੁਹਾਨੂੰ ਆਪਣੇ ਇਸ ਚੈਨਲ ਦੇ ਉੱਪਰ ਅਸੀਂ ਦਿਖਾਈਏ। ਔਰ ਦੂਰ ਦੂਰ ਤੱਕ ਟੇਬਲ ਲਗਾਏ ਹੋਏ ਨੇ, ਸ਼ਰਧਾਲੂ ਜਿਹੜੇ ਆ ਉਹ ਲੰਗਰ ਛਕ ਰਹੇ ਨੇ, ਸੇਵਾਦਾਰ ਜਿਹੜੇ ਆ ਉਹ ਸੇਵਾ ਨਿਭਾ ਰਹੇ ਨੇ। ਸਾਡੀ ਕੋਸ਼ਿਸ਼ ਰਹੀ ਆ ਕਿ ਤੁਹਾਨੂੰ ਧੰਨ ਧੰਨ ਰਾਜਾ ਸਾਹਿਬ ਜੀ ਦੀ 85ਵੀਂ ਬਰਸੀ ਦੇ ਉੱਪਰ ਜਿਹੜਾ ਆ ਔੜ ਤੋਂ ਲੈ ਕੇ ਬੰਗਿਆਂ ਤੱਕ ਜਿਹੜਾ ਆ ਇਹ ਸਾਰੇ ਦਾ ਸਾਰਾ ਪ੍ਰੋਗਰਾਮ ਦਿਖਾਇਆ। ਔਰ ਇੱਧਰ ਦੇਖ ਪਾ ਰਹੇ ਆ, ਲੰਗਰ ਜਿਹੜਾ ਆ ਉਹ ਤਿਆਰ ਹੋ ਰਿਹਾ ਹੈ ਪਿੰਡ ਪੂਨੀਆ ਬੱਸ ਸਟੈਂਡ ਦੇ ਉੱਪਰ।
ਨਜ਼ਰ ਵਿੱਚ ਤੇ ਰੱਖਿਓ।
ਰਾਜਾ ਸਾਹਿਬ ਜੀ ਦੀ 85ਵੀਂ ਬਰਸੀ ਦੇ ਉੱਪਰ ਜਿਹੜਾ ਆ ਇਹ ਛੋਲੇ ਪੂਰੀਆਂ ਦਾ ਲੰਗਰ ਲਗਾਇਆ ਗਿਆ ਆ ਔਰ ਹਰ ਵਰਗ ਜਿਹੜਾ ਆ ਉਹ ਇਸ ਮੌਕੇ ਤੇ ਸੇਵਾ ਨਿਭਾ ਰਿਹਾ ਆ।
ਬਲ ਬਲ ਬਲਿਹਾਰ ਕਰਦੇ ਕਰਦੇ ਮਹਾਰਾਜ ਨੇ ਮਹਾਰਾਜ
ਸਾਡੀ ਕੋਸ਼ਿਸ਼ ਹੈ ਚੈਨਲ ਦੀ ਕਿ ਔੜ ਤੋਂ ਲੈ ਕੇ ਬੰਗਿਆਂ ਤੱਕ ਜਿੰਨੇ ਵੀ ਮੇਨ ਰੋਡ, ਲਿੰਕ ਰੋਡ ਨੇ, ਲੰਗਰ ਲਗਾਏ ਗਏ ਨੇ, ਉਹ ਤੁਹਾਨੂੰ ਆਪਣੇ ਇਸ ਚੈਨਲ ਤੇ ਦਿਖਾਈਏ।
ਇਹਨੇ ਪੂਰਾ ਦੇ ਪਿਆਰੇ ਜਿਉਂਦੇ ਪੂਰਾ ਹੋ ਫੇ ਪੂਰਾ ਪੂਰੇ ਦਾ ਪੂਰਿਆਂ ਦਾ ਕੀਤਾ ਹੋਇਆ ਨਹੀਂ
ਦੂਰ ਦੂਰ ਤੱਕ ਜਿੱਥੇ ਵੀ ਨਜ਼ਰ ਜਾਏਗੀ, ਸੇਵਾਦਾਰ ਜਿਹੜੇ ਆ ਉਹ ਸੇਵਾ ਨਿਭਾ ਰਹੇ ਨੇ।
ਯੂਨੀਵਰਸਿਟੀਆਂ ਪ੍ਰੋਫੈਸਰ ਜਿਵੇਂ ਕਿੰਤੂ ਪਰੰਤੂ ਕਰਦੇ ਸੀ, ਜਦੋਂ ਉਹਨਾਂ ਨੇ ਗੁਰੂ ਗ੍ਰੰਥ ਸਾਹਿਬ ਜੀ ਦੇ ਟੀਕੇ ਕੀਤੇ university ਅੰਦਰ, ਜਦੋਂ ਸ੍ਰੀ ਭਗਵਾਨ ਦਾਸ ਆਪ ਜੀ ਦੀ ਬਾਣੀ ਕਦੋਂ ਦੇ ਰੌਲਾ ਪਾਉਂਦੇ ਆ,
ਔਰ ਦੇਖ ਪਾ ਰਹੇ ਹੋ ਤੁਸੀਂ Nawanshahr Doaba YouTube channel ਤੇ। ਔਰ ਇੱਧਰ ਦੇਖ ਪਾ ਰਹੇ ਹੋ ਤੁਸੀਂ ਪੂਰੀਆਂ ਦਾ ਜਿਹੜੀ ਬੇਲਣ ਆ, ਉਹਦਾ ਵੇਲੀਆਂ ਜਾ ਰਹੀਆਂ ਆ।
ਫਰਕ ਨਹੀਂ ਭਾਈ, ਅਸੀਂ ਸਾਧ ਸੰਗਤ ਜੀ, ਅਸੀਂ ਬਾਹਰੋਂ ਵੇਖਦੇ ਆ, ਹੈਂ ਬਾਹਰੋਂ ਵੇਖਣ ਨੂੰ ਅਸੀਂ ਬਹੁਤ ਸੋਹਣੇ ਲੱਗਦੇ ਹੋਈਏ,
ਹਰ ਵਰਗ ਜਿਹੜਾ ਆ। ਔਰ ਤੁਸੀਂ ਬੰਗਾ ਨਜ਼ਦੀਕ ਪੂਨੀਆ ਪਿੰਡ, ਉੱਥੋਂ ਤੋਂ ਤੁਸੀਂ ਇਹ ਦੇਖ ਪਾ ਰਹੇ ਆ।
ਸਾਡੇ ਨਾਲੋਂ ਕਿਤੇ
ਧੰਨ ਧੰਨ ਰਾਜਾ ਸਾਹਿਬ ਜੀ ਦੀ 85ਵੀਂ ਬਰਸੀ ਤੇ ਵਿਸ਼ੇਸ਼ Nawanshahr Doaba YouTube channel ਤੁਹਾਨੂੰ ਇਹ ਇੱਕ ਯਾਦਗਾਰੀ ਹੁੰਦਾ ਆ, ਕਿਉਂਕਿ ਹਰ ਸਾਲ ਜਿਹੜਾ ਆ ਇਹ ਇੱਥੇ ਲੰਗਰ
ਅੰਦਰ ਦੀ ਆ ਤੇ ਉੱਥੇ ਬਾਹਰ ਦੇ ਨਹੀਂ ਲਾਈ ਮੋਰੀ ਮੂੰਦ ਲਈਏ ਦਰਵਾਜ਼ੇ ਅੱਖਾਂ ਦੀਆਂ ਪਲਕਾਂ ਢੋ ਕੇ ਉਹ ਬਹਿ ਜਾਵੇ ਰੱਬ ਨੂੰ ਲੱਭਦੀ ਬਾਹਰ ਦੁਨੀਆ, ਬੈਠਾ ਉਹ ਤੇਰੇ ਅੰਦਰ
ਲੱਗਦਾ ਹੈ। ਔਰ ਰੂਟ ਨੂੰ ਜਿਹੜਾ ਡਿਵਾਈਡ ਕੀਤਾ ਜਾ ਰਿਹਾ ਆ ਤਾਂ ਜੋ ਜਿਹੜਾ ਆ ਕਿ ਰਸ਼ ਜਿਹੜਾ ਇਹ ਨਾ ਪੈ ਸਕੇ।
ਜੋ ਬ੍ਰਹਮੰਡੇ ਸੋਈ ਪਿੰਡੇ, ਜੋ ਖੋਜੈ ਸੋ ਪਾਵੈ। ਉਹ ਬਹੁਤ ਬਲੀ ਨੇ ਉਪਮਾ ਕਰ ਲੈ, ਉਹ ਵਾਧਾ ਨਹੀਂ, ਉਹਦੀ ਕੋਈ ਨਿੰਦਿਆ ਕਰੇ ਉਹ ਘਟਦਾ ਨਹੀਂ,
ਟੇਬਲ ਲਗਾਏ ਹੋਏ ਨੇ, ਦੇਖ ਪਾ ਰਹੇ ਹੋ ਤੁਸੀਂ। ਔਰ ਛੋਲੇ ਪੂਰੀਆਂ ਦਾ ਲੰਗਰ ਇੱਥੇ ਲਗਾਇਆ ਗਿਆ ਹੈ।
ਜਿਹੜਾ ਕੋਈ ਉਸਤਤ ਕਰਦਾ
ਔਰ ਇੱਧਰ ਵੀ ਸੇਵਾਦਾਰ ਜਿਹੜੇ ਆ ਉਹ ਸੇਵਾ ਬਰਤਨਾਂ ਦੀ ਨਿਭਾ ਰਹੇ ਨੇ।
ਉਹਦੀਆਂ ਕੁਲਾਂ ਵੀ ਕੀ ਕਰਦੀ, ਤੇ ਜਿਹੜਾ ਨਿੰਦਿਆ ਕਰਦਾ ਉਹਦੀਆਂ ਆਉਣ ਵਾਲੀਆਂ ਪੀੜ੍ਹੀਆਂ ਵੀ ਡੁੱਬਦੀਆਂ ਜਾਂਦੀਆਂ ਨੇ।
ਔਰ ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ।
ਨੂਰੀ ਕਰਨੋਂ ਪਹਿਲਾਂ ਤੇ ਕੁਛ ਕੁਛ ਜਿਹਦੀ ਤੇ ਬਚਨ ਕਮਾ ਲਏ
ਦੇਖਦੇ ਹਾਂ ਹੁਣ ਜਿਹੜੇ ਧੰਨ ਧੰਨ ਰਾਜਾ ਸਾਹਿਬ ਜੀ ਨੂੰ ਪਿਆਰ ਕਰਦੇ ਨੇ, ਇਸ ਚੈਨਲ ਨੂੰ ਕਿੰਨੇ ਕੁ ਜਣੇ ਸਬਸਕ੍ਰਾਈਬ ਕਰਦੇ ਨੇ ਔਰ ਕਿੰਨੇ ਕੁ ਜਣੇ ਸ਼ੇਅਰ ਕਰਦੇ ਨੇ।
ਜਿਵੇਂ ਹੀਲ ਹੁੱਜਤਾਂ ਕੀਤੀਆਂ, ਖਾਨਦਾਨ ਤਬਾਹ ਹੋ ਗਏ।
ਔਰ ਤੁਸੀਂ ਦੇਖ ਰਹੇ ਹੋ Nawanshahr Doaba YouTube channel ਤੋਂ ਚੀਫ ਐਡੀਟਰ ਕੈਦ ਗਰਚਾ ਦੀ ਇਹ ਵਿਸ਼ੇਸ਼ ਰਿਪੋਰਟ।
ਖੈਰ ਸੰਗਤ ਜੀ, ਆਓ ਫੇਰ ਫੱਕਰ ਨੂੰ ਕਰਨਾ ਸਲਾਮ ਜਾਓ। ਉਹਨਾਂ ਨੂੰ ਤੇ ਨਮਸਕਾਰ ਹੀ ਆ। ਤੂੰ ਤੇ
ਤੁਸੀਂ ਦੇਖ ਪਾ ਰਹੇ ਹੋ ਬਖੂਬੀ ਸੇਵਾ ਜਿਹੜੀ ਆ ਉਹ ਨਿਭਾ ਰਹੇ ਨੇ। ਤੁਸੀਂ ਦੇਖ ਰਹੇ ਹੋ ਪੂਨੀਆ ਪਿੰਡ ਤੋਂ Nawanshahr Doaba YouTube channel ਦੇ ਉੱਪਰ ਢੋਲ ਧਮੱਕਿਆਂ ਦੇ ਜਿਹੜੇ ਆ ਵੱਜ ਰਹੇ ਨੇ। ਕੈਦ ਕਰ।